ਫਗਵਾੜਾ ਦੇ ਹਨੁਮਾਨ ਗੜੀ ਮੰਦਰ ਵਿਖੇ ਚੇਅਰਮੈਨ ਬਲਦੇਵ ਰਾਜ ਸ਼ਰਮਾ ਅਤੇ ਪ੍ਰਧਾਨ ਇੰਦਰਜੀਤ ਕਰਵਲ ਦੀ ਪ੍ਰਧਾਨਗੀ ਹੇਠ ਹੋਈ ਅੱਜ ਰਾਮਲੀਲਾ ਦੀ ਸ਼ੁਰੂਆਤ ਕੀਤੀ ਗਈ। ਰਾਮਲੀਲਾ ਦੀ ਸ਼ੁਰੂਆਤ ਰੀਬਨ ਕੱਟ ਕੇ ਸੋਨੂ ਜੀ ਦੇ ਪਰਿਵਾਰ ਵੱਲੋਂ ਕੀਤੀ ਗਈ। ਰਾਮਲੀਲਾ ਵਿੱਚ ਸਟੇਜ ਦੀ ਸੇਵਾ ਹਰਜਿੰਦਰ ਗੋਗਨਾ ਜੀ ਵੱਲੋਂ ਨਿਭਾਈ ਗਈ। ਇਸ ਤੋਂ ਇਲਾਵਾ ਸਿਟੀ ਐਸਐਚਓ ਜਤਿੰਦਰ ਸਿੰਘ ਨੇ ਵੀ ਰਾਮਲੀਲਾ ਵਿੱਚ ਹਾਜ਼ਰੀ ਲਵਾਈ। ਇਸ ਤੋਂ ਇਲਾਵਾ ਐਡਵੋਕੇਟ ਰਵਿੰਦਰ ਕੁਮਾਰ ਨੀਟਾ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਰੋਜ਼ਾਨਾ ਹਨੁਮਾਨ ਗੜੀ ਮੰਦਰ ਵਿੱਚ ਰਾਮਲੀਲਾ ਦੇਖ ਕੇ ਭਗਵਾਨ ਸ੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਅਸੀਂ ਸ਼ਹਿਰ ਵਾਸੀਆਂ ਨੂੰ ਇਸ ਮੌਕੇ ਤੇ ਅਪੀਲ ਕਰਦੇ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣ ਤਾਂ ਕਿ ਭਗਵਾਨ ਸ਼੍ਰੀ ਰਾਮ ਜੀ ਦੇ ਜੀਵਨ ਬਾਰੇ ਪਤਾ ਲੱਗੇ। ਅਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਫਿਰ ਇੱਕ ਵਾਰੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਹਨੁਮਾਨ ਗੜੀ ਮੰਦਰ ਵਿਖੇ ਕੱਲ੍ਹ ਤੋਂ ਦੂਜੀ ਨਾਈਟ ਸਾਡੀ 9 ਵਜੇ ਤੋਂ ਸ਼ੁਰੂ ਹੋ ਜਾਏਗੀ। ਅਸੀਂ ਸਾਰੇ ਸ਼ਹਿਰ ਨੂੰ ਅਪੀਲ ਕਰਦੇ ਹਾਂ ਕਿ ਇਸ ਰਾਮਲੀਲਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਓ। ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਸ਼੍ਰੀ ਰਾਮ। ਅੱਜ ਸਾਡੇ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਪਹਿਲੀ ਨਾਈਟ ਸ਼੍ਰੀ ਬਲਦੇਵ ਰਾਜ ਸ਼ਰਮਾ ਸਾਡੇ ਚੇਅਰਮੈਨ ਅਤੇ ਪ੍ਰਧਾਨ ਇੰਦਰਜੀਤ ਕਰਵਲ ਦੀ ਪ੍ਰਧਾਨਗੀ ਦੇ ਵਿੱਚ ਹੋਈ, ਜਿਹਦੇ ਵਿੱਚ ਅੱਜ ਭੁਪਿੰਦਰ ਸ਼ਰਮਾ ਸੋਨੂ ਭਮੇਸ਼ਵਰੀ ਮੰਦਰ ਸੁਭਾਸ਼ ਨਗਰ ਵਾਲੇ, ਬਨਵਾਰੀ ਲਾਲ ਜੀ ਅਤੇ ਸ਼੍ਰੀ ਰੋਹਿਤ ਸ਼ਰਮਾ ਜੀ ਨੇ ਅੱਜ ਸਾਡੇ ਚੀਫ ਗੈਸਟ ਬਣ ਕੇ ਸਾਨੂੰ ਮਾਣ ਬਖਸ਼ਿਆ ਅਤੇ ਸਾਡੀ ਪਹਿਲੀ ਨਾਈਟ ਦਾ ਸ਼ੁਭ ਆਰੰਭ ਕੀਤਾ। ਮੈਂ ਪਰਮਪਿਤਾ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰੂੰਗਾ ਕਿ ਸਾਡੀ ਰਾਮਲੀਲਾ ਬੜੀ ਕਾਮਯਾਬ ਹੋਵੇ ਅਤੇ ਨਾਲ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਹੁੰਮ ਹੁਮਾ ਕੇ ਰਾਮਲੀਲਾ ਵਿੱਚ ਪਹੁੰਚੋ ਤੇ ਇਸ ਰਾਮਲੀਲਾ ਨੂੰ ਦੇਖਦੇ ਹੋਏ ਆਪਣਾ ਜੀਵਨ ਸਫਲ ਬਣਾਓ ਅਤੇ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਹਨੁਮਾਨਗੜ੍ਹੀ ਫਗਵਾੜਾ की तरफ से हर साल की तरह इस साल भी रामलीला का भव्य मनोरंजन हो रहा है। सभी शहरवासियों से अपील है कि टाइम से आके रामलीला का आयोजन करें और सब दर्शन करें। जय श्री राम।
ਜੈ ਸ਼੍ਰੀ
ਕੌਮੀ ਸੇਵਕ ਰਾਮਲੀਲਾ ਐਵੰ ਤਿਉਹਾਰ ਕਮੇਟੀ ਹਨੂੰਮਾਨਗੜ੍ਹੀ ਫਗਵਾੜਾ ਦੇ ਵੱਲੋਂ ਚੇਅਰਮੈਨ ਸ਼੍ਰੀ ਬਲਦੇਵ ਰਾਜ ਸ਼ਰਮਾ ਜੀ ਔਰ ਪ੍ਰਧਾਨ ਇੰਦਰਜੀਤ ਕਰਵਲ ਜੀ ਦੀ ਅਧਿਅਕਸ਼ਤਾ ਦੇ ਵਿੱਚ ਡਾਇਰੈਕਟਰ ਨਰਿੰਦਰ ਸ਼ਰਮਾ ਔਰ ਕਿਸ਼ੋਰ ਹੀਰ ਜੀ ਦੇ ਨੇਤਰਤਵ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਜੀਵਨ ਦੇ ਆਧਾਰਿਤ ਰਾਮਲੀਲਾ ਦਾ ਜੋ ਆਯੋਜਨ ਅੱਜ ਕੀਤਾ ਗਿਆ ਹੈ, ਉਸ ਦਾ ਪਹਿਲਾ ਦਿਨ ਨਾਰਦ ਮੋਹ ਸ਼ਰਵਣ ਕੁਮਾਰ ਦੇ ਨਾਲ ਆਰੰਭ ਕੀਤਾ ਗਿਆ ਹੈ ਔਰ ਇਸ ਦੇ ਵਿੱਚ ਬਹੁਤ ਸਾਰੇ ਸੰਗਤਾਂ ਨੇ ਸਾਨੂੰ ਸਹਿਯੋਗ, ਆਸ਼ੀਰਵਾਦ ਦੇ ਤੌਰ ਤੇ ਸਹਿਯੋਗ ਦਿੱਤਾ ਹੈ। ਔਰ ਮੈਂ ਸੰਗਤਾਂ ਨੂੰ ਅਪੀਲ ਕਰਦਾ ਹਾਂ, ਜਿਸ ਤਰ੍ਹਾਂ ਤੁਸੀਂ ਅੱਜ ਸਾਨੂੰ ਸਹਿਯੋਗ ਦੇ ਰਹੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਹਿਯੋਗ ਦਿਓ। ਅੱਜ ਮੈਨੂੰ ਉਹ ਇੱਕ ਗੁਰਬਾਣੀ ਦਾ ਸ਼ਬਦ ਸੰਗਤ ਵੱਲ ਦੇਖ ਕੇ ਯਾਦ ਆ ਰਿਹਾ ਹੈ, ਜਿਸ ਤਰ੍ਹਾਂ ਕਿ ਗੁਰਬਾਣੀ ਦੇ ਵਿੱਚ ਫਰਮਾਨ ਹੈ, "मुसलमान से दोस्ती, हिंदुओं से कर प्रीत, रविदास सब जोत है राम की, सब है अपने ਮੀਤ।" ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਦੋ ਸ਼ਬਦਾਂ ਦੇ ਵਿੱਚ ਹੀ ਸਾਰੀ ਸੰਗਤ ਨੂੰ ਉਪਦੇਸ਼ ਦਿੱਤਾ ਹੈ ਕਿ ਜਿਹੜੀ ਜੋਤ ਹੈ, ਉਹ ਸਾਰੀ ਜੋਤ ਰਾਮ ਦੀ ਹੈ। ਜਿੱਥੇ ਮਰਜ਼ੀ ਆਪਾਂ ਜਾਈਏ, ਭਗਵਾਨ ਰਾਮ ਹੀ ਉਸ ਦੇ ਵਿੱਚ ਪ੍ਰਗਟ ਹੈ। ਇਸ ਲਈ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵਾਂ, ਸਾਰੇ ਸਮਾਜ ਨੂੰ ਬੇਨਤੀ ਕਰਦਾ ਵਾਂ, ਜਾਤ ਪਾਤ ਨਾ ਪੂਛੇ ਕੋਈ, ਹਰੀ ਕੋ ਸਿਮਰਤ ਸੋ ਹਰੀ ਦਾ ਹੋਈ। ਇਸ ਲਈ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਅੱਜ ਤੋਂ 3 ਤਰੀਕ ਤੋਂ ਸ਼ੁਰੂ ਹੋਈ ਹੈ ਰਾਮ ਨਾਟਕ ਔਰ 11 ਤਰੀਕ ਤੱਕ ਹਰ ਰੋਜ਼ ਰਾਤ ਨੂੰ 8 ਵਜੇ ਹਨੂਮਾਨ ਗੜੀ ਮੰਦਿਰ ਦੇ ਵਿੱਚ ਪਹੁੰਚੋ ਔਰ ਭਗਵਾਨ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਣਾ ਜੀਵਨ ਸਫਲ ਕਰੋ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।